ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ 14 ਤਰੀਕ ਰਾਤ ਤੋਂ ਲੈ ਕੇ 19 ਤਰੀਕ ਤੱਕ ਦੇ ਮੌਸਮ ਦੀ, ਸੌਰੀ, 20 ਤਰੀਕ ਤੱਕ ਦੇ ਮੌਸਮ ਦੀ। 19 ਤਰੀਕ ਤੋਂ ਜਿਹੜਾ ਰਾਤ ਪ੍ਰੈਸ ਨੋਟ ਆਇਆ ਸੀ, ਉਸ ਤੋਂ ਅੱਜ ਥੋੜ੍ਹਾ ਜਿਹਾ ਚੇਂਜ ਹੋ ਕੇ ਪ੍ਰੈਸ ਨੋਟ ਜਿਹੜਾ ਭਾਰਤੀ ਮੌਸਮ ਵਿਗਿਆਨ ਨੇ, ਜਿਹੜਾ IMD ਹੈ, ਉਸ ਨੇ ਆਪਣੀ ਜੋ ਅਫੀਸ਼ੀਅਲ ਸਾਈਟ ਆ ਉਸ ਦੇ ਉੱਤੇ ਪਾਇਆ ਹੋਇਆ, ਉਸ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਆਇਆ ਹੋਇਆ। ਅੱਜ ਜਿਹੜੀ ਅਪਡੇਟ ਆਈ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਜਰੂਰ ਜਾਣਕਾਰੀ ਨੂੰ ਸ਼ੇਅਰ ਕਰੀ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੀ ਜਾਇਓ। ਤੁਹਾਡੇ ਤੱਕ ਪਲ ਪਲ ਦੀ ਅਪਡੇਟ ਹੈ ਜਿਹੜੀ ਸਮੇਂ-ਸਮੇਂ ਦੇ ਉੱਤੇ ਆਉਂਦੀ ਹੈ, ਉਹ ਸਾਂਝੀ ਕਰਦੇ ਰਹਾਂਗੇ। ਤੇ ਇਸ ਸਮੇਂ ਦੀ ਅਪਡੇਟ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਅੱਜ 14 ਤਰੀਕ ਨੂੰ ਹਲਕੀ ਜਿਹੀ ਕਿਤੇ ਬੱਦਲਵਾਈ ਦਿਖਾਈ ਗਈ ਸੀ। ਹਰਿਆਣਾ, ਚੰਡੀਗੜ੍ਹ, ਦਿੱਲੀ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ, ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਕਿਤੇ ਹਲਕੀ ਜਿਹੀ ਕੋਈ ਬੱਦਲੀ ਸਿਸਟਮ ਮਾੜਾ ਮੋਟਾ ਦਿਖਾਇਆ ਗਿਆ ਸੀ, ਪਰੰਤੂ ਇਹ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਸੀ, ਇਹ ਪਿੱਛੇ ਹੀ ਰਹਿ ਚੁੱਕਿਆ, ਇਸ ਦਾ ਕੋਈ ਜ਼ਿਆਦਾ ਕਲੀਅਰ ਨਹੀਂ ਹੋਇਆ, ਕਿਉਂਕਿ ਅੱਜ ਦਾ ਜਿਹੜਾ ਮੌਸਮ ਸੀ ਉਹ ਆਮ ਤੌਰ 'ਤੇ ਸਾਫ਼ ਸੀ, ਖੁਸ਼ਕ ਸੀ। ਦਿਨ ਵੇਲੇ ਧੁੱਪ ਵੀ ਰਹੀ ਅਤੇ ਹਵਾਵਾਂ ਸੀ ਜਿਹੜੀ ਉਹਨਾਂ ਦੀ ਗਤੀ ਮੱਧਮ ਸੀ। ਜੇਕਰ ਗੱਲ ਕਰੀਏ ਧੁੰਦ ਦੀ, ਤਾਂ ਧੁੰਦ ਦੇ ਕੋਈ ਕੁਝ ਖੇਤਰਾਂ ਦੇ ਵਿੱਚ ਚਾਂਸ ਬਣ ਰਹੇ ਨੇ ਥੋੜ੍ਹੀ ਸੰਘਣੀ ਜ਼ਮੀਨੀ ਧੁੰਦ ਪੈਣ ਦੇ, ਕੁਝ ਖੇਤਰਾਂ ਦੇ ਵਿੱਚ ਧੁੰਦ ਦੇ ਚਾਂਸ ਨਹੀਂ ਬਣ ਰਹੇ। ਦੋਸਤੋ, ਕਲੀਅਰ ਕੱਟ ਨਹੀਂ ਹੋ ਰਿਹਾ ਇਸ ਸਮੇਂ ਕਿ ਵੀ ਕਿਤੇ ਦੇਰ ਰਾਤ ਨੂੰ ਹੀ ਧੁੰਦ ਪਈ ਹੋਵੇ, ਪਰੰਤੂ ਹਜੇ ਤੱਕ ਕਿਸੇ ਵੀ ਇਲਾਕੇ ਦੇ ਵਿੱਚੋਂ ਕੋਈ ਵੀ ਧੁੰਦ ਦੀ ਅਪਡੇਟ ਨਹੀਂ ਆਈ, ਨਾ ਹੀ ਕਿਸੇ ਸੈਟਲਾਈਟ ਦੇ ਉੱਤੇ ਕਲੀਅਰ ਦਿਖਾਈ ਦੇ ਰਿਹਾ। ਅਤੇ ਅੱਜ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਰਹੂ ਰਾਤ ਨੂੰ ਵੀ। ਅਤੇ ਜਿਹੜਾ ਇੱਕ ਸਿਸਟਮ ਹੀ ਆ ਰਹੀ ਹੈ, ਜਿਹੜੀ ਹਲਕੀ ਸਿਸਟਮ ਜਿਹੜੀ ਕਿ ਭਾਰਤੀ ਮੌਸਮ ਵਿਗਿਆਨ ਨੇ ਆਪਣੇ ਅਫੀਸ਼ੀਅਲ ਸਾਈਟ ਦੇ ਇਸ ਜੋ ਚਾਰਟ ਹੈ ਇਸ ਦੇ ਵਿੱਚ ਵੀ ਦਿਖਾਇਆ ਪ੍ਰੈਸ ਰਿਲੀਜ਼ ਨੋਟ ਦੇ ਵਿੱਚ ਕਿ 15 ਤਰੀਕ ਨੂੰ ਇਸ ਦਾ ਕੋਈ ਪੰਜਾਬ ਦੇ ਉੱਤੇ ਪ੍ਰਭਾਵ ਨਹੀਂ ਹੈਗਾ, ਹਲਕਾ ਜਿਹਾ ਸਿਸਟਮ ਆ। ਤੁਸੀਂ ਕਲਰ ਦੇਖ ਸਕਦੇ ਹੋ, ਜਿਹੜਾ ਕਿ ਗਾੜ੍ਹੇ ਰੰਗ ਦੇ ਵਿੱਚ ਹੁੰਦਾ ਕਲਰ। ਜੇਕਰ ਜਿਵੇਂ ਇਸ ਤਰ੍ਹਾਂ ਹੁੰਦਾ, ਜਿਵੇਂ ਤੁਹਾਨੂੰ ਮਾਰਕ ਕਰੀ ਇਸ ਤਰ੍ਹਾਂ ਹੁੰਦਾ ਤਾਂ ਮੀਂਹ ਦੇ ਚਾਂਸ ਬਣਦੇ ਨੇ, ਜਿੱਥੇ ਅਸੀਂ ਇਹ ਬਿੰਦੀਆਂ ਲਾ ਰਹੇ ਹਾਂ, ਇਸ ਤਰ੍ਹਾਂ ਦਾ ਕਲਰ ਹੁੰਦਾ ਤਾਂ ਮੀਂਹ ਦੇ ਪੂਰੇ ਚਾਂਸ ਬਣਦੇ ਸੀ। ਪਰੰਤੂ ਇਸ ਸਮੇਂ ਇਸ ਦੇ ਜਿਹੜੇ ਕਲਰ ਨੇ ਉਹ ਤੁਸੀਂ ਦੇਖ ਸਕਦੇ ਹੋ, ਹਲਕੇ ਗਰੀਨ ਨੇ ਜਿਹੜੇ ਉਹ ਬਣੇ ਹੋਏ ਨੇ ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਅਤੇ ਹਿਮਾਚਲ ਦੇ ਵਿੱਚ ਮੌਸਮ ਡਰਾਈ ਹੈ ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਡਰਾਈ ਸੀ ਜਿਹੜਾ 14 ਤਰੀਕ ਨੂੰ, ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਡਰਾਈ ਸੀ, ਪਰੰਤੂ ਇਹ ਚੇਂਜ ਆਇਆ, ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਹਲਕੀ ਫੁਲਕੀ ਬੱਦਲੀ ਬਣੀ ਹੋਊਗੀ, ਉਸ ਦੇ ਕਰਕੇ ਇਹ ਇਹਨਾਂ ਨੇ ਜਿਹੜਾ ਪ੍ਰੈਸ ਨੋਟ ਦੇ ਰਾਹੀਂ ਇਹ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਦੋਸਤੋ, ਦੇਖ ਸਕਦੇ ਹੋ 14 ਤਰੀਕ ਦਾ ਦਿਨ ਲੰਘ ਚੁੱਕਿਆ, ਕਲੀਅਰ ਹੋ ਚੁੱਕਿਆ, ਰਾਤ ਵੀ ਜਿਹੜੀ ਸਾਫ਼ ਅਤੇ ਖੁਸ਼ਕ ਲੰਘੂਗੀ, ਕਿਤੇ ਇੱਕਾ ਦੁੱਕਾ ਖੇਤਰ ਦੇ ਉੱਚੇ ਬੱਦਲ ਜਾਂ ਨੀਵੇਂ ਜਿਹੜੀ ਇਹ ਸਿਸਟਮ ਹੀ ਹੈ ਉਹ ਕਿਤੇ ਨੇੜੇ ਤੇੜੇ ਦੀ ਲੰਘਦੀ ਹੋਈ ਪੰਜਾਬ ਦੇ ਵਿੱਚ ਦਿਖੂਗੀ।
ਤੇ ਉਸ ਤੋਂ ਬਾਅਦ 15 ਜਨਵਰੀ ਨੂੰ ਥੋੜ੍ਹਾ ਜਿਹਾ ਬੱਦਲਵਾਈ ਬਣੀ ਹੋਈ ਆਪਾਂ ਕਹਿ ਸਕਦੇ ਹਾਂ ਉੱਤਰ ਪ੍ਰਦੇਸ਼ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵੈਸਟ ਦੇ ਵਿੱਚ ਅਤੇ ਈਸਟ ਦੇ ਵਿੱਚ ਦੋਨਾਂ 'ਚ। ਉਸ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਵੀ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਅਤੇ ਪੰਜਾਬ, ਹਿਮਾਚਲ ਪ੍ਰਦੇਸ਼ ਦੇ ਵਿੱਚ, ਇਹਨਾਂ ਵੀ ਚਾਰੇ ਇਲਾਕਿਆਂ ਦੇ ਜਿਹੜੇ ਇਲਾਕਿਆਂ ਦੇ ਨਾਮ ਲਏ ਨੇ, ਉਹਨਾਂ ਸਾਰਿਆਂ ਦੇ ਵਿੱਚ ਤੁਸੀਂ ਗ੍ਰੀਨ ਕਲਰ ਦੀ ਧਾਰੀ ਦੇਖ ਸਕਦੇ ਹੋ। ਸਾਰਿਆਂ ਦੇ ਵਿੱਚ ਇਹ ਬੱਦਲੀ ਸਿਸਟਮ ਜਿਹੜਾ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਉਸ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ ਜਿਹੜਾ ਕਿ ਜੰਮੂ ਐਂਡ ਕਸ਼ਮੀਰ ਦੇ ਵਿੱਚ 15 ਤਰੀਕ ਨੂੰ ਜਿਹੜਾ ਮੌਸਮ ਹੈ ਉਹ ਸਾਫ਼ ਡਰਾਈ ਦਿਖਾਇਆ ਗਿਆ। ਅਤੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਦੋਸਤੋ 16 ਤਰੀਕ ਦੀ। 16 ਤਰੀਕ ਨੂੰ ਵੀ ਜਿਹੜਾ ਪੰਜਾਬ ਦਾ ਮੌਸਮ ਡਰਾਈ ਅਤੇ ਖੁਸ਼ਕ ਆ, ਜਿਹਦੇ ਨਾਲ ਹਲਕੀ ਜਿਹੀ ਧੁੰਦ ਆ ਇਸ ਦਿਨ ਆਊਗੀ, ਡਰਾਈ ਅਤੇ ਖੁਸ਼ਕ ਦਿਖਾਇਆ ਗਿਆ। 17 ਤਰੀਕ ਨੂੰ ਵੀ ਡਰਾਈ ਅਤੇ ਖੁਸ਼ਕ ਆ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਹਿਮਾਚਲ ਪ੍ਰਦੇਸ਼ ਦਾ। ਹਿਮਾਚਲ ਦੇ ਵਿੱਚ ਥੋੜ੍ਹੇ ਜਿਹੇ ਹੈਗੇ ਆ ਜੋ ਬੱਦਲੀ ਸਿਸਟਮ ਆਉਣਗੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਥੱਲੇ ਭਾਗਾਂ ਦੇ ਵਿੱਚ ਹਿਮਾਚਲ ਅਤੇ ਜੰਮੂ ਦੇ ਵਿੱਚ। ਸਿਰਫ 17 ਤਰੀਕ ਨੂੰ ਜਿਹੜਾ ਇਹਦਾ ਜੰਮੂ ਐਂਡ ਕਸ਼ਮੀਰ ਦਾ ਸਾਫ਼ ਆ ਅਤੇ 17 ਨੂੰ ਥੋੜ੍ਹੀ ਜਿਹੀ ਬੱਦਲੀ ਸਿਸਟਮ ਹਿਮਾਚਲ ਦੇ ਵਿੱਚ ਹੈਗੀ ਹੈ। ਅਤੇ ਪੰਜਾਬ ਦਾ ਮੌਸਮ ਖੁਸ਼ਕ ਅਤੇ ਸਾਫ਼ ਹੈ, ਦੇਖ ਸਕਦੇ ਹੋ। ਸਿਰਫ ਆਉਣ ਵਾਲੀ 22 ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਹੀ ਜਾ ਰਹੀ ਹੈ, ਉਹਦਾ ਵੀ ਪ੍ਰਭਾਵ ਕੋਈ ਜ਼ਿਆਦਾ ਨਹੀਂ ਹੋਊਗਾ, ਉਹ ਆਪਾਂ ਤੁਹਾਨੂੰ ਸਮੇਂ ਸਮੇਂ ਦੇ ਉੱਤੇ ਦੱਸਦੇ ਰਹਾਂਗੇ। ਲੇਕਿਨ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੱਲ੍ਹ ਨੂੰ ਹਲਕੀ ਜਿਹੀ ਸਿਸਟਮ ਹੀ ਜਿਹੀ ਆ, ਉਸ ਦਾ ਕੋਈ ਵੱਡਾ ਅਸਰ ਨਹੀਂ ਹੈਗਾ, ਉਹ ਅੱਗੇ ਲੰਘ ਜੂਗੀ, ਉਹ ਸਾਈਡ ਦੇ ਉੱਤੇ ਦੀ ਉਹ ਲੰਘ ਜੂ। ਸਿਰਫ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਬੱਦਲ ਆ ਸਕਦਾ, ਜਿਹਦੇ ਕਰਕੇ ਗ੍ਰੀਨ ਕਲਰ ਦੀ ਧਾਰੀ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਕੋਈ ਜ਼ਿਆਦਾ ਗਾੜ੍ਹੀ ਨਹੀਂ ਹੈਗੀ, ਜਿਵੇਂ ਆਪਾਂ ਉਹਦੇ ਵਿੱਚ ਮਾਰਕ ਕਰਿਆ ਵਾ ਹੁੰਦਾ ਉਸ ਤਰ੍ਹਾਂ ਕੋਈ ਜ਼ਿਆਦਾ ਅਲਰਟ ਵਾਲੀ ਨਹੀਂ ਹੈਗੀ, ਇਸ ਤਰ੍ਹਾਂ ਹਲਕੀ ਜਿਹੀ ਹੈ ਜਿਹੜੀ ਧਾਰੀ, ਉਹ ਲੰਘਦਾ ਹੋਇਆ ਨਜ਼ਰ ਆਊਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ, ਆਪਾਂ ਸੈਟਲਾਈਟ ਦੇ ਉੱਤੇ ਚੱਲਦੇ ਹਾਂ ਅਤੇ ਇਹਨਾਂ ਦੇ ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਅੱਜ ਰਾਤ ਨੂੰ ਵੀ ਫੋਗ ਕਿਤੇ ਹਲਕੀ ਫੁਲਕੀ ਧੁੰਦ ਹੈ ਅਤੇ ਹਿਮਾਚਲ ਦੇ ਵਿੱਚ ਜਿਹੜਾ ਮਾਈਨਸ ਦੇ ਵਿੱਚ ਜਾਊਗਾ, ਟੈਂਪਰੇਚਰ ਘਟੂਗਾ ਅੱਜ, ਬਰਫ਼ਬਾਰੀ ਹੋਣ ਦੇ ਚਾਂਸ ਬਣੇ ਹੋਏ ਨੇ, ਪਰੰਤੂ ਬਰਫ਼ਬਾਰੀ ਹੋ ਵੀ ਰਹੀ ਹੈ ਸ਼ਿਮਲੇ ਦੇ ਵਿੱਚ ਜਾਂ ਹੋਰ ਵੀ ਇਲਾਕਿਆਂ ਦੇ ਵਿੱਚ। ਉਸ ਤੋਂ ਬਾਅਦ 15 ਤਰੀਕ ਨੂੰ ਵੀ ਦੇਖ ਸਕਦੇ ਹੋ ਤੁਸੀਂ ਥੋੜ੍ਹਾ ਜਿਹਾ ਦਿਖਾਇਆ ਵਾ, ਉਹੀ ਜਿਹੜਾ ਤੁਹਾਨੂੰ ਅਸੀਂ ਮਾਰਕ ਕਰਕੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਤੇ ਇੱਕਾ ਦੁੱਕਾ ਬੱਦਲੀ ਜਿਹੜੀ ਲੰਘਦੀ ਹੋਈ ਨਜ਼ਰ ਆਊਗੀ, ਉਹੀ ਦਿਖਾਈ ਗਈ ਆ, ਹੋਰ ਕੁਝ ਨਹੀਂ ਹੈਗਾ। ਧੁੰਦ ਜ਼ਰੂਰ ਹੈ ਥੋੜ੍ਹੀ ਬਹੁਤ ਹਲਕੀ ਫੁਲਕੀ ਅਤੇ ਬਾਕੀ ਉੱਪਰਲੇ ਹਿੱਸਿਆਂ ਦੇ ਵਿੱਚ ਜਿਹੜਾ ਬੱਦਲ ਦਿਖਾਇਆ ਗਿਆ ਗ੍ਰੀਨ ਕਲਰ ਦਾ। ਇੱਧਰੋਂ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ, ਇੱਧਰ ਵੀ ਅਤੇ ਹਿਮਾਚਲ ਦੇ ਵਿੱਚ ਵੀ ਸਾਫ਼ ਹੈ ਜਿਹੜਾ ਮੌਸਮ ਇਸ ਤਰ੍ਹਾਂ ਦਿਖਾਇਆ ਗਿਆ। ਹਰਿਆਣੇ ਦੇ ਵਿੱਚ ਵੀ ਕਿਤੇ ਇੱਕਾ ਦੁੱਕਾ ਖੇਤਰ ਵਿੱਚ ਬੱਦਲੀ ਲੰਘੂਗੀ ਅਤੇ ਮੱਧ ਪ੍ਰਦੇਸ਼ ਦੇ ਵਿੱਚ ਵੀ ਬੱਦਲੀ ਜਿਹੜੇ ਉਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਹੜੀ ਕਵਰ ਕਰਦੀ ਹੋਈ ਨਜ਼ਰ ਆਊਗੀ। ਦੋਸਤੋ, ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਠੀਕ ਠਾਕ ਹੀ ਆ, ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕਿ ਆਪਾਂ ਕਹੀਏ ਮੀਂਹ ਦੇ ਜਾਂ ਵੱਡੇ ਅਲਰਟ ਨੇ, ਇਸ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਹੈਗਾ ਜਿਹੜਾ ਦੇਖ ਸਕਦੇ ਹੋ। ਸਿਰਫ 16 ਤਰੀਕ ਨੂੰ ਵੀ ਇਹਨਾਂ ਨੇ ਗ੍ਰੀਨ ਦਾ ਕਲਰ ਦਾ ਦਿਖਾਇਆ ਗਿਆ ਜਿਹੜਾ ਵਾਰਨਿੰਗ ਦੀ ਦਿਖਾਈ ਗਈ ਆ, ਪਰੰਤੂ ਪੰਜਾਬ ਦੇ ਵਿੱਚ ਕੋਈ ਐਡਾ ਸਿਸਟਮ ਤਕੜਾ ਨਹੀਂ ਲੱਗ ਰਿਹਾ ਇਹ ਜਿਹੜਾ ਆ ਰਿਹਾ, ਜੇਕਰ ਸੈਟਲਾਈਟ ਦੇ ਮੁਤਾਬਕ ਗੱਲ ਕਰੀਏ। ਅਤੇ ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਅੱਜ ਦੇ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ।
ਜਿਹੜੀ ਲਾਈਵ ਸੈਟਲਾਈਟ ਦੇ ਵਿੱਚ ਤਸਵੀਰ ਚੱਲ ਰਹੀ ਹੈ, ਇਸ ਸਮੇਂ ਕੀ ਤਸਵੀਰ ਹੈ, ਉਹ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਸੈਟਲਾਈਟ ਦੀ ਤਸਵੀਰ ਆ ਉਹ ਦਿਖਾ ਰਿਹਾ। ਦੋਸਤੋ, ਦੇਖ ਸਕਦੇ ਹੋ, ਜਿਹੜਾ ਆਪਾਂ ਰਾਤ ਤੁਹਾਨੂੰ ਇੱਕ ਸਕਰੀਨਸ਼ਾਟ ਦੇ ਰਾਹੀਂ ਜਿਹੜੀ ਤਸਵੀਰ ਦਿਖਾਈ ਸੀ, ਉਹ ਸਿਸਟਮ ਖਿੰਡ ਚੁੱਕਿਆ। ਇਸ ਸਮੇਂ ਤੁਸੀਂ ਤਸਵੀਰ ਦੇਖ ਸਕਦੇ ਹੋ, ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾਈ ਸੀ ਅਸੀਂ ਕਿ ਜਿਹੜਾ ਸਿਸਟਮ ਸੀ ਉਹ ਰਾਤ ਇਸ ਜਗ੍ਹਾ ਦੇ ਉੱਤੇ ਦਿਖਾਇਆ ਸੀ, ਇਸ ਜਗ੍ਹਾ ਦੇ ਉੱਤੇ ਦਿਖਾਇਆ ਸੀ, ਮਾਰਕ ਕਰਕੇ ਦਿਖਾਉਣ ਦੀ, ਇਸ ਜਗ੍ਹਾ ਦੇ ਉੱਤੇ ਥੋੜ੍ਹਾ ਜਿਹਾ ਸਟਰੋਂਗ ਜਿਹਾ ਦਿਖਾਇਆ ਸੀ, ਪਰੰਤੂ ਇਸ ਸਮੇਂ ਇਹ ਸਿਸਟਮ ਹੈ ਜਿਹੜਾ ਘੱਟ ਚੁੱਕਿਆ ਅਤੇ ਜੇਕਰ ਇਹ ਲੰਘੂਗਾ ਵੀ ਤਾਂ ਇਸ ਸਾਈਡ ਨੂੰ ਹੁੰਦਾ ਹੋਇਆ ਨਜ਼ਰ ਆ ਰਿਹਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਦੀ ਜਾ ਕੇ MP ਦੇ ਜਾਂ UP ਦੇ ਕੁਝ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਨੂੰ ਜਾਂਦਾ ਹੋਇਆ ਨਜ਼ਰ ਆਊਗਾ। ਕੋਈ ਜ਼ਿਆਦਾ ਪੰਜਾਬ ਵੱਲ ਨੂੰ ਇਹਦਾ ਮੂਵ ਜਿਹੜਾ ਖਤਮ ਹੋ ਚੁੱਕਿਆ ਹੈ। ਪੰਜਾਬ ਵੱਲੋਂ ਇਹ ਮੌਸਮ ਜਿਹੜਾ ਆਮ ਤੌਰ 'ਤੇ ਸਾਫ਼ ਖੁਸ਼ਕ ਹੋ ਚੁੱਕਿਆ ਹੈ। ਕੋਈ ਜ਼ਿਆਦਾ ਪ੍ਰਭਾਵ ਕੱਲ੍ਹ ਨੂੰ ਇਸ ਦਾ ਨਹੀਂ ਹੋਊਗਾ, ਜਿਹੜਾ ਕਿ ਆਪਾਂ ਨੂੰ ਸਿਸਟਮ ਦਿਖਾਇਆ ਗਿਆ ਸੀ ਪੰਜਾਬ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਪ੍ਰੈਸ ਨੋਟ ਦੇ ਰਾਹੀਂ। ਉਸ ਸਿਸਟਮ ਦੇ ਰਾਹੀਂ ਕੋਈ ਮੀਂਹ ਦੇ ਹਾਲਾਤ ਨਹੀਂ ਹੋਣਗੇ, ਸਿਰਫ ਬਦਲੀ ਸਿਸਟਮ ਕਿਤੇ ਇੱਕਾ ਦੁੱਕਾ ਖੇਤਰ ਵਿੱਚ ਦੀ ਲੰਘਦਾ ਹੋਇਆ ਨਜ਼ਰ ਆਊਗਾ, ਉੱਚਾ ਬੱਦਲ। ਅਤੇ ਅੱਜ ਰਾਤ ਨੂੰ ਮੌਸਮ ਸਾਫ਼ ਹੈ, ਦੇਖ ਸਕਦੇ ਹੋ, ਖੁਸ਼ਕ ਹੈ ਅਤੇ ਹਰਿਆਣੇ ਦਾ ਵੀ। ਉਸ ਤੋਂ ਬਾਅਦ ਦੋਸਤੋ, ਧੁੰਦ ਦੀ ਅਪਡੇਟ ਇਹੀ ਹੈ ਕਿ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਧੁੰਦ ਹਲਕੀ ਸੰਘਣੀ ਵੀ ਆ ਸਕਦੀ ਹੈ, ਕਿਤੇ ਦਰਮਿਆਨੀ ਵੀ ਆ ਸਕਦੀ ਹੈ। ਕੋਹਰੇ ਦੇ ਚਾਂਸ ਇਸ ਕਰਕੇ ਨਹੀਂ ਬਣ ਰਹੇ ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਫੇਸਬੁੱਕ ID 'ਤੇ ਲਾਈਵ ਹੋ ਕੇ ਕਿ ਅੱਜ ਹਵਾਵਾਂ ਦੀ ਉਹ ਗਤੀ ਨਹੀਂ ਰਹੀ ਜਿਹੜੀ ਆਪਾਂ ਨੂੰ ਚਾਹੀਦੀ ਸੀ। ਜੇਕਰ ਹਵਾਵਾਂ ਥੋੜ੍ਹੀਆਂ ਜਿਹੀਆਂ ਤੇਜ਼ ਹੁੰਦੀਆਂ ਅਤੇ ਅਸਮਾਨ ਨੀਲਾ ਹੁੰਦਾ ਚੰਗੀ ਤਰ੍ਹਾਂ, ਕਿਉਂਕਿ ਆਪਾਂ ਸੂਰਜ ਦੇ ਜਿਹੜਾ ਚੰਦਰਮਾ ਚੜ੍ਹਿਆ ਉਸ ਦੀ ਕੱਲ੍ਹ ਪੂਰਾ ਐਨ ਦਿਖਾਈ ਦੇ ਰਿਹਾ ਸਾਫ਼ ਅਤੇ ਅੱਜ ਥੋੜ੍ਹਾ ਜਿਹਾ ਲਾਲੀ ਦੇ ਵਿੱਚ ਚੜ੍ਹਿਆ। ਉਹਦੇ ਨਾਲ ਜਿਹੜੀ ਇਹ ਲਾਲੀ ਦੇ ਨਾਲ ਆਪਾਂ ਨੂੰ ਇਹ ਲੱਗ ਰਿਹਾ ਸੀ ਪ੍ਰਦੂਸ਼ਣ ਆ ਥੋੜ੍ਹਾ ਜਿਹਾ ਉੱਪਰ ਉੱਠਿਆ ਹੋਇਆ ਅਤੇ ਉਹਦੇ ਨਾਲ ਕੋਈ ਐਡਾ ਜ਼ਿਆਦਾ ਕੋਹਰੇ ਵਾਲਾ ਸਿਸਟਮ ਬਣਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੋਈ ਇੱਕਾ ਦੁੱਕਾ ਖੇਤਰ ਦੇ ਵਿੱਚ ਨਾ ਮਾਤਰ ਕੋਹਰਾ ਹੋ ਸਕਦਾ ਅਤੇ ਧੁੰਦ ਵੀ ਕਿਤੇ ਜ਼ਿਆਦਾ ਆਬਾਦੀ ਵਾਲੇ ਜਾਂ ਨਹਿਰੀ ਖੇਤਰਾਂ ਦੇ ਨੇੜੇ ਤੇੜੇ ਹੋਊ, ਜਿਵੇਂ ਰਾਤ ਤੁਹਾਨੂੰ ਦੱਸਿਆ ਸੀ ਕਿ ਹਲਕੀ ਧੁੰਦ ਹੋਊਗੀ ਅਤੇ ਕੱਲ੍ਹ ਨੂੰ ਥੋੜ੍ਹੀ ਸੰਘਣੀ ਧੁੰਦ ਹੋ ਸਕਦੀ ਹੈ ਇਹਨਾਂ ਇਲਾਕਿਆਂ ਦੇ ਵਿੱਚ, ਨਹਿਰੀ ਖੇਤਰਾਂ ਜਾਂ ਸੰਘਣੀ ਆਬਾਦੀਆਂ ਲਵੇ ਜਾਂ ਕਿਤੇ ਮਾਲਵੇ ਦੇ ਖੇਤਰ ਜਾਂ ਦੱਖਣੀ ਮਾਲਵੇ ਦੇ ਕਹਿ ਸਕਦੇ ਹਾਂ, ਮਾਝੇ ਦੇ ਦੁਆਬੇ ਦੇ ਪਹਾੜੀ ਇਲਾਕਿਆਂ ਦੇ, ਇਸ ਤਰ੍ਹਾਂ ਦੇ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤ ਧੁੰਦ ਹੋ ਸਕਦੀ ਹੈ ਕੱਲ੍ਹ ਨੂੰ। ਉਹ ਅਪਡੇਟ ਆਪਾਂ ਮੌਕੇ 'ਤੇ ਹੀ ਕੱਲ੍ਹ ਨੂੰ ਤੁਹਾਡੇ ਨਾਲ ਸਵੇਰ ਦੇ ਸਮੇਂ ਹੀ ਸਾਂਝੀ ਕਰਾਂਗੇ ਦੋਸਤੋ। ਫੇਸਬੁੱਕ ID 'ਤੇ ਪੋਸਟ ਪਾ ਦਾਂਗੇ ਸਵੇਰ ਦੇ ਸਮੇਂ 6-7 ਵਜੇ ਦੇ ਕਰੀਬ, ਪਰੰਤੂ ਹਜੇ ਤੱਕ ਕੋਈ ਅਪਡੇਟ ਵੱਡੀ ਨਹੀਂ ਆਈ ਕਿ ਧੁੰਦ ਜ਼ਿਆਦਾ ਸੰਘਣੀ ਹੋਊਗੀ ਜਾਂ ਕੁਛ ਹੋਊਗਾ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰੰਤੂ ਮੌਸਮ ਜਿਹੜਾ ਉਹ ਆਮ ਤੌਰ 'ਤੇ ਸਾਫ਼ ਆ। ਅਸੀਂ ਤੁਹਾਨੂੰ ਲੈ ਚੱਲਦੇ ਹਾਂ ਦੂਜੀ ਜਿਹੜੀ ਸੈਟਲਾਈਟ ਦੀ ਤਸਵੀਰ ਆ, ਜਿਹੜੀ ਅਸੀਂ ਪ੍ਰਾਈਵੇਟ ਸੰਸਥਾ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੀ ਤਸਵੀਰ ਦੇ ਉੱਤੇ, ਅਤੇ ਉਸ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਲਾਈਵ ਅਪਡੇਟ ਕਿ ਕਿੱਥੇ ਕੁ ਜਿਹੜਾ ਸਿਸਟਮ ਆ ਕੋਈ ਜਾਂ ਧੁੰਦ ਜਿਹੜੀ ਕਿੱਥੇ ਕੁ ਦਿਖਾਈ ਦੇ ਰਹੀ ਹੈ, ਉਹ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਮੇਂ ਦੀ ਅਪਡੇਟ ਇਹੀ ਹੈ ਦੋਸਤੋ, ਦੇਖ ਸਕਦੇ ਹੋ।
ਪੰਜਾਬ ਦਾ ਸੈਟਲਾਈਟ ਦਾ ਜਿਹੜੀ ਇਹ ਤਸਵੀਰ ਖੁੱਲ੍ਹ ਚੁੱਕੀ ਹੈ। ਇਸ ਸਮੇਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਹਵਾਵਾਂ ਦੀ ਗਤੀ ਵੀ ਦੇਖ ਸਕਦੇ ਹੋ ਹਲਕੀ ਹਲਕੀ। ਅਤੇ ਅਸੀਂ ਕਹਿ ਸਕਦੇ ਹਾਂ, ਜੇਕਰ ਗੱਲ ਕਰੀਏ ਹਵਾਵਾਂ ਦੀ ਤਾਂ ਕੱਲ੍ਹ ਨੂੰ ਕੁਝ ਖੇਤਰਾਂ ਦੇ ਵਿੱਚ ਦੱਖਣੀ ਹਵਾਵਾਂ ਚੱਲਣਗੀਆਂ, ਦੱਖਣ ਪੱਛਮੀ, ਅਤੇ ਕੁਝ ਦੇ ਵਿੱਚ ਦੱਖਣ ਪੂਰਬੀ ਦੁਪਹਿਰ ਦੇ ਸਮੇਂ ਤੋਂ ਚੱਲਣਗੀਆਂ। ਕੋਈ ਜ਼ਿਆਦਾ ਕੱਲ੍ਹ ਨੂੰ ਹਵਾਵਾਂ ਦੀ ਵੀ ਗਤੀ ਤੇਜ਼ ਨਹੀਂ ਹੋਊਗੀ, ਜਿਹਦੇ ਨਾਲ ਪਰਸੋਂ ਨੂੰ 16 ਤਰੀਕ ਨੂੰ ਧੁੰਦ ਜਿਹੜੀ ਜ਼ਮੀਨੀ ਪੱਧਰ 'ਤੇ ਸੰਘਣੀ ਹੋ ਸਕਦੀ ਹੈ। ਇਸ ਦਾ ਜੋ ਅਸਰ ਆ ਉਹ ਕੱਲ੍ਹ ਨੂੰ ਦਿਖਾਈ ਦੇ ਸਕਦਾ ਦੋਸਤੋ, ਕਿਉਂਕਿ ਜਿਹੜਾ ਉਹ ਸਿਸਟਮ ਤੁਹਾਨੂੰ ਦਿਖਾਇਆ ਸੀ ਕੋਈ ਜ਼ਿਆਦਾ ਨਹੀਂ ਸੀ, ਔਰ ਉਹ ਵੀ ਖਤਮ ਹੋ ਚੁੱਕਿਆ, ਜਿਹੜਾ ਕਿ ਰਾਤ ਆਪਾਂ ਇਸ ਜਗ੍ਹਾ ਦੇ ਉੱਤੇ ਦੇਖ ਰਹੇ ਸੀ। ਰਾਤ ਇਸ ਸੈਟਲਾਈਟ ਦੇ ਵਿੱਚ ਵੀ ਇੱਥੇ ਕੁ ਦਿਖਾਈ ਦੇ ਰਿਹਾ ਸੀ। ਇਸ ਸਮੇਂ ਦੇਖ ਸਕਦੇ ਹੋ ਹਲਕਾ ਹਲਕਾ ਜਿਹਾ ਰਹਿ ਗਿਆ, ਸਾਫ਼ ਹੋ ਚੁੱਕਿਆ, ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ। ਅਤੇ ਉਸ ਤੋਂ ਬਾਅਦ ਦੋਸਤੋ ਜਿਹੜੀਆਂ ਹਵਾਵਾਂ ਨੇ 16 17 ਤੋਂ ਬਾਅਦ 16 ਤਰੀਕ ਨੂੰ ਪੂਰਬੀ ਹਵਾਵਾਂ ਚੱਲ ਸਕਦੀਆਂ ਨੇ ਅਤੇ 17 ਨੂੰ ਜਿਹੜੀਆਂ 18 ਨੂੰ ਉੱਤਰ ਪੱਛਮੀ ਚੱਲਣਗੀਆਂ। 19 ਨੂੰ ਫੇਰ ਦੇਖਾਂਗੇ, ਜਿਹੜੀ ਵੀ ਹਵਾ ਦੀ ਗਤੀ ਹੋਊਗੀ ਉਸ ਦੇ ਹਿਸਾਬ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅਤੇ ਫਿਰ 22 ਜਾਂ 21 ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਜਾ ਰਿਹਾ, ਉਹਦਾ ਵੀ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੈਗਾ ਮੀਂਹ ਦਾ, ਹਲਕਾ ਫੁਲਕਾ ਥੋੜ੍ਹਾ ਬਹੁਤ ਹੀ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਹੋ ਸਕਦੀਆਂ ਨੇ ਉਹਦੇ ਨਾਲ, ਅਤੇ ਉਹਦੀ ਅਪਡੇਟ ਵੀ ਆਪਾਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਲਾਈਵ ਦੇਖ ਸਕਦੇ ਹੋ ਕਿਸੇ ਵੀ ਇਲਾਕੇ ਦੇ ਵਿੱਚ ਹਜੇ ਧੁੰਦ ਵੱਲੋਂ ਜਿਹੜੀ ਕਹਿ ਸਕਦੇ ਹਾਂ ਅਸੀਂ ਧੁੰਦ ਕਿਸੇ ਵੀ ਇਲਾਕੇ ਵਿੱਚ ਨਹੀਂ ਹੈਗੀ। ਟੈਂਪਰੇਚਰ ਨੇ ਜਿਹੜੇ ਦਿਨ ਦੇ ਅਸੀਂ ਅੱਜ ਕਹਿ ਸਕਦੇ ਹਾਂ 21 ਡਿਗਰੀ ਦੇ ਕਰੀਬ ਦਰਜ ਕੀਤੇ ਗਏ ਨੇ ਵੱਖ-ਵੱਖ ਖੇਤਰਾਂ ਦੇ, 20 ਤੋਂ ਲੈ ਕੇ 22, 23, 21 ਇਸ ਤਰ੍ਹਾਂ ਜਿਹੜਾ ਟੈਂਪਰੇਚਰ ਆ ਦਿਨ ਦਾ ਦਰਜ ਕੀਤਾ ਗਿਆ। ਰਾਤ ਦਾ ਤਾਪਮਾਨ ਆ ਜਿਹੜਾ ਉਹ ਵੀ 7, 8, 9 ਡਿਗਰੀ ਤੱਕ ਦਰਜ ਕੀਤਾ ਜਾਊ। ਅਤੇ ਬਾਕੀ ਗੱਲ ਕਰੀਏ ਠੰਡ ਦੀ, ਇਸ ਵਾਰ ਠੰਡ ਦੇ ਵਿੱਚ ਜਿਹੜਾ ਕੋਈ ਜਿਵੇਂ ਕਿ ਪਿਛਲੇ ਦਿਨ ਸਾਲ ਦੇ ਵਿੱਚ 45 46 ਦਿਨ ਲਗਾਤਾਰ ਠੰਡ ਪੈਂਦੀ ਰਹੀ ਅਤੇ ਸੂਰਜ ਵੀ ਨਹੀਂ ਦਿਖਾਈ ਦਿੱਤਾ ਸੀ 20 ਦਿਨ ਤਾਂ ਜਾਂ 10 ਦਿਨ ਵਿੱਚ, ਇਸ ਤਰ੍ਹਾਂ ਕਹਿ ਸਕਦੇ ਆਪਾਂ। ਅਤੇ ਪਰੰਤੂ ਇਸ ਵਾਰ ਕੋਈ ਹਜੇ ਐਡੀ ਠੰਡ ਨਹੀਂ ਪਈ। ਅਤੇ ਦੂਜੀ ਗੱਲ ਕਹਿ ਸਕਦੇ ਹਾਂ ਧੁੰਦ ਤੋਂ ਅਤਕਥਨੀ ਨਹੀਂ ਹੋਊਗੀ, ਧੁੰਦ ਦਾ ਹਜੇ ਦੌਰ ਜਾਰੀ ਹੈ। ਧੁੰਦ ਕਿਸੇ ਵੀ ਸਮੇਂ ਕਿਸੇ ਵੀ ਸਮੇਂ ਤੱਕ ਜਨਵਰੀ ਦੇ ਲੈ ਕੇ ਫਰਵਰੀ ਮਾਰਚ ਦੇ ਐਂਡ ਤੱਕ ਜਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਵੀ ਧੁੰਦ ਜਿਹੜੀ ਪੈ ਸਕਦੀ ਹੈ। ਧੁੰਦ ਦੇ ਵਿੱਚ ਕੋਈ ਅਤਕਥਨੀ ਨਹੀਂ, ਧੁੰਦ ਪਊਗੀ। ਇਸ ਕਰਕੇ ਦੋਸਤੋ ਬਾਕੀ ਠੰਡ ਦੇ ਬਾਰੇ ਕੁਦਰਤ ਦੇ ਰੰਗ ਨਿਆਰੇ ਨੇ, ਕਈ ਵਾਰੀ ਇੱਕ ਸਾਲ ਜ਼ਿਆਦਾ ਪੈ ਜਾਂਦੇ, ਇੱਕ ਸਾਲ ਘੱਟ, ਅਤੇ ਕਈ ਵਾਰੀ ਇਹ ਨਹੀਂ ਪਤਾ ਲਾਸਟ ਦੇ ਵਿੱਚ ਫਰਵਰੀ ਦੇ ਵਿੱਚ ਠੰਡ ਇੰਨੀ ਪੈ ਜੇ ਕਿ ਆਪਣੇ ਹੱਥ ਖੜ੍ਹੇ ਕਰਾ ਜੇ। ਇਸ ਤਰ੍ਹਾਂ ਮਾਹੌਲ ਰਹੂਗਾ ਉਹ ਕੁਦਰਤ ਜਾਣਦੀ ਹੈ, ਸਿਰਫ ਅਸੀਂ ਅੰਕੜੇ ਅਤੇ ਅੰਦਾਜ਼ੇ ਤੁਹਾਡੇ ਨਾਲ ਜਿਹੜੇ ਸੈਟਲਾਈਟਾਂ ਦਾ ਉਹ ਸਾਂਝੇ ਕਰਦੇ ਹਾਂ। ਅਤੇ ਬਾਕੀ ਉੱਤਰ ਪ੍ਰਦੇਸ਼ ਵਾਲੀ ਸਾਈਡ ਦੇਖ ਸਕਦੇ ਹੋ ਤੁਸੀਂ, ਜਿਹੜਾ ਉਹ ਸਿਸਟਮ ਆ, ਜਿਹੜੇ ਕਹਿ ਸਕਦੇ ਹਾਂ ਧੁੰਦ ਦੀ ਤਸਵੀਰ ਆ ਉਹ ਆ ਚੁੱਕੀ ਹੈ। ਅਤੇ ਆਪਣੇ ਪੰਜਾਬ ਵਾਲੇ ਸਾਈਡ ਹਜੇ ਧੁੰਦ ਦੀ ਤਸਵੀਰ ਕੋਈ ਆਈ ਨਹੀਂ, ਅਤੇ ਲਾਈਵ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਦੇਖ ਸਕਦੇ ਹੋ ਧੁੰਦ ਦੀ ਤਸਵੀਰ ਜਿਹੜੀ ਇੱਥੇ ਇਹ ਬਦਲੀ ਸਿਸਟਮ ਦੀ ਹੈ, ਧੁੰਦ ਦੀ ਵੀ ਹੈ। ਅਤੇ ਇਸ ਤਰ੍ਹਾਂ ਹਵਾਵਾਂ ਦੀ ਗਤੀ ਵੀ ਦੇਖ ਸਕਦੇ ਹੋ ਤੁਸੀਂ।
ਤੇ ਬਾਕੀ ਦੋਸਤੋ, ਜਿਹੜੀ ਧੁੰਦ ਦੀ ਤਸਵੀਰ ਹੈ ਦੇਖ ਸਕਦੇ ਹੋ, ਇਹ ਉੱਤਰ ਪ੍ਰਦੇਸ਼ ਵਾਲੀ ਸਾਈਡ ਆ ਚੁੱਕੀ ਹੈ, ਨੇਪਾਲ, ਇੱਥੇ ਉੱਤਰ ਪ੍ਰਦੇਸ਼, ਇਸ ਤਰ੍ਹਾਂ ਆ ਚੁੱਕੀ ਹੈ। ਪਰੰਤੂ ਹਜੇ ਪੰਜਾਬ ਦੇ ਨੇੜੇ ਤੇੜੇ ਕਿਤੇ ਵੀ ਇਹ ਧੁੰਦ ਹੈ ਜਿਹੜੀ ਦਿਖਾਈ ਨਹੀਂ ਦੇ ਰਹੀ, ਦੇਖ ਸਕਦੇ ਹੋ। ਸਵੇਰ ਤੱਕ ਵੀ ਕਿਤੇ ਜ਼ਮੀਨੀ ਪੱਧਰ ਤੇ ਜਿਹੜੀ ਹਲਕੀ ਫੁਲਕੀ ਹੋਊਗੀ, ਉਹ ਵੀ ਜਲਦੀ ਹੀ 8-9 ਵਜੇ ਨੂੰ ਸਾਫ਼ ਹੋ ਜਾਊਗਾ ਮੌਸਮ, ਇਸ ਤਰ੍ਹਾਂ ਦਾ ਹੀ ਮਾਹੌਲ ਰਹੂਗਾ। ਬਾਕੀ ਅਪਡੇਟ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੁਸੀਂ ਬਣੇ ਰਹੋ mosam punjab TV ਦੇ ਨਾਲ ਤੇ YouTube channel ਦੇ ਨਾਲ ਤੇ Facebook ID ਸਤਿਗੁਰ ਪੰਗੂ ਦੇ ਨਾਲ। Instagram ਦੇ ਉੱਤੇ ਲਾਈਵ ਹੁੰਦੇ ਆ ਦੋਸਤੋ ਆਪਣਾ, ਉਸ ਦੇ ਉੱਤੇ ਵੀ ਤੁਸੀਂ ਜੁੜਦੇ ਰਹੋ। Mosam Punjab TV ਨਾਂ ਦਾ Instagram ਆਪਣਾ ਪੇਜ ਬਣ ਚੁੱਕਿਆ ਹੈ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।